ਫਤਿਹ। ਇਹ ਪਿੰਡ ਠੇਠਰਕੇ ਜੋ ਡੁੰਮ ਪਿਆ ਸੀ ਪਾਣੀ, ਉੱਥੇ ਸੇਵਾ ਚੱਲ ਰਹੀ ਆ। ਅੱਜ ਸੰਗਤਾਂ ਬਹੁਤ ਜ਼ਿਆਦਾ ਟਰੈਕਟਰ ਲੈ ਕੇ ਆਈਆਂ ਨੇ ਤੇ ਅਸੀਂ ਸਾਰੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਇੱਥੇ ਸਾਡੇ ਪਿੰਡ ਸੇਵਾ ਕਰਨ ਆਏ ਆ। ਤੇ ਇੱਥੇ ਸਾਨੂੰ ਅਜੇ ਬਹੁਤ ਜ਼ਿਆਦਾ ਲੋੜ ਆ ਜੀ, ਅਜੇ ਡੁੰਮ ਅੱਧਾ ਵੀ ਨਹੀਂ ਪੂਰਿਆ ਗਿਆ। ਤੇ ਧੰਨਵਾਦ ਸਾਰੀਆਂ ਸੰਗਤਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੰਗਤਾਂ ਉਧਰ ਲੱਗੀਆਂ ਜੀ, ਚਾਰ ਚੁਫੇਰਿਓਂ ਘੇਰਾ ਪਾਇਆ ਸੰਗਤਾਂ ਨੇ ਹੁਣ ਡੁੰਮ ਨੂੰ। ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸਭ ਕੁਝ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।